ਆ ਪਹਿਲਾਂ ਮਾੜੀ ਜੀ ਵੀਡੀਓ ਸੁਣਿਓ ਵੀਰੇ, ਫਿਰ ਆਪਾਂ ਦਿੰਨੇ ਨੂੰ ਚਾਹ ਦੇ ਨਾਲ ਮੂਲੀ।
ਅੱਜ ਉਹ ਟਾਈਮ ਹੈ ਮੇਰੀ ਲਾਈਫ 'ਚ ਵੀ ਜੇ ਕਿਸੇ ਨੇ ਸ਼੍ਰੀ ਸਾਹਿਬ ਪਾਇਆ ਨਾ, ਤਾਂ ਐਡਾ ਦਾੜਾ ਰੱਖਿਆ ਮੂੰਹ ਤੇ ਜੰਗਲੀ ਜਾਨਵਰਾਂ ਵਰਗੂ। ਮੈਂ ਵੇਖ ਕੇ ਮੂੰਹ ਪਰੇ ਕਰਕੇ ਮੇਰਾ ਮਨ ਪਤਾ ਕੀ ਕਹਿੰਦਾ ਅੰਦਰੋਂ? ਸਾਲੇ ਗੱਦਾਰ, ਥੁ, ਸਾਲੇ ਕੰਜਰ ਬੰਦੇ, ਝੂਠਾਂ ਦੀ ਪੰਡ।
ਆ ਦਾੜਾ ਤੇ ਦਸਤਾਰ ਇੱਕ ਗੁਰੂਆਂ ਦੀ ਨਿਸ਼ਾਨੀ ਏ। ਬੜਿਆਂ ਨੇ ਉਂਗਲ ਚੱਕੀ ਤੇਰੇ ਵਰਗੇ ਦੋ ਟਕੇ ਦੀ ਜਨਾਨੀ ਨੇ। ਆ ਫੋਨ ਤੇ ਕਾਹਤੋਂ ਕਿੱਲਦੀ ਏ, ਤੇਰੇ ਗਲੇ ਦੇ ਵਿੱਚ ਕੁਝ ਅੜ ਗਿਆ ਏ? ਆ ਜਿਹੜੇ ਹਿਸਾਬ ਨਾਲ ਤੂੰ ਸਿੱਖਾਂ ਨੂੰ ਨਿੰਦਦੀ ਏ, ਆ ਮੈਨੂੰ ਲੱਗਦਾ ਤੈਨੂੰ ਕੋਈ ਤੂੜੀ ਵਾਲੇ ਕੁੱਪ 'ਚ ਲੈ ਕੇ ਵੜ ਗਿਆ ਏ। ਲੱਗੀ ਸਮਝ? ਉਹ ਸਾਈਡ ਤੇ।
ਨੱਪਾਂ ਸਿਰੀਆਂ ਪੱਬਾਂ ਨਾਲ ਨਹੀਂਓ ਪੈਰ ਹਿੱਲਦੇ, ਜਾਵਾਂ ਸੱਜਣ ਬਣਾਉਣ ਅੱਗੋਂ ਵੈਰ ਮਿਲਦੇ। ਲੱਕੋਂ ਤੋੜਦਾ ਹੰਕਾਰ ਰਾਜ ਹੱਕ ਨਾ ਕਰਾਂ, ਸਾਡੀ ਬੋਲਦੀ ਬੰਦੂਕ ਬੱਕ ਬੱਕ ਨਾ ਕਰਾਂ। ਖੁਸ਼ੀ ਸੱਜਣ ਮਨਾਉਂਦੇ ਫੈਰ ਅੱਸੀ ਕਰਦਾ, ਵੀਹਾਂ ਲੈਣਾ ਚ ਸਟਾਰ ਵੱਡੇ ਖੱਸੀ ਕਰਦਾ। ਹੱਥ।